ਲੈ ਵੀ ਮਿੱਤਰੋ, ਆਹ ਆਉਂਦੇ ਆ ਸੰਤਾ ਬੰਤਾ, ਇਹਨਾਂ ਨੂੰ ਛੇੜਦੇ ਆ, ਇਹਨਾਂ ਨਾਲ ਲੈਨੇ ਆ ਪੰਗੇ। ਉਹ ਕਿਵੇਂ ਆ ਬਾਬਾ ਸੰਤਾ ਤੇ ਬੰਤਾ?
ਉਹ ਠੀਕ ਆ ਸ਼ੇਰਾ, ਕਿਵੇਂ ਆ?
ਠੀਕ ਆ, ਠੀਕ ਆ ਬਾਬਾ।
ਵੀਡੀਓ ਵਧੀਆ ਚੱਲ ਗਈ ਓਏ।
ਕਿਹੜੀ ਬਾਬਾ?
ਉਹ ਮੇਰੇ ਪੋਤੇ ਨੇ ਦਿਖਾਈ ਸੀ ਮੈਨੂੰ।
ਅੱਛਾ, ਹਾਂ ਹਾਂ।
ਤੇਰੀ ਵੀਡੀਓ ਆਈ ਪਈ ਆ।
ਮਸ਼ਹੂਰ ਹੋ ਗਏ ਤੁਸੀਂ।
ਹਾਂ, ਕਹਿੰਦਾ ਬਾਹਲੀ ਵਾਇਰਲ ਹੋਈ ਪਈ ਆ ਕਹਿੰਦਾ। ਹੋਰ ਫਿਰ ਪੁੱਤ ਕੀ ਕਰਦਾ ਫਿਰਦਾ ਐਂ?
ਕੁਛ ਨੀ, ਓਏ ਤਾਂ ਝੋਨਾ ਦੇਖਣ ਆਇਆ ਸੀ ਬਾਬਾ।
ਵੱਢਦੇ ਹੁਣ ਤਾਂ ਆਏ ਪਏ ਹੈਂ।
ਵੱਢਾਂਗੇ ਬਸ, ਹਜੇ ਦਾਣੇ ਹਰੇ ਆ ਵਿੱਚ ਇਹਦੇ।
ਕੀ ਕਹਿੰਦਾ ਬੰਤਿਆ?
ਹਰੇ ਹੁਰੇ ਤਾਂ ਕਾਹਨੂੰ ਆ, ਉਹ ਆਪ ਹੀ ਹਰੇ ਪਏ ਹੈਗੇ।
ਹਾਂ।
ਵੱਢਣ ਤਾਂ ਹੈ ਨਹੀਂ।
ਤਾਂ ਹੈ ਨਹੀਂ ਸੀ। ਹਾਂ। ਅਸੀਂ ਨਾ ਸ਼ੇਰਾ ਪਹਿਲਾਂ ਜਦੋਂ ਜਵਾਨ ਹੁੰਦੇ ਸੀ, ਦਿਨ ਚੜ੍ਹਦੇ ਨੂੰ ਕਿੱਲਾ ਕਿੱਲਾ ਵੱਢ ਦਿੰਦੇ ਸੀ।
ਅੱਛਾ।
ਹਾਂ।
ਓਹੋ।
ਓਏ ਉਦੋਂ ਖੁਰਾਕਾਂ ਸੀਗੀਆਂ।
ਖੁਰਾਕਾਂ ਸੀ।
ਅੱਛਾ ਬਾਬਾ ਯਾਰ।
ਤੇਰੀ ਸਹੀ ਹੈ।
ਕਿਉਂ ਗੱਪ ਵੱਢੀ ਜਾਂਦੇ ਹੋ? ਝੋਨਾ ਤਾਂ ਹੋਣ ਲੱਗਣ ਲੱਗਿਆ 10 ਸਾਲਾਂ ਦਾ। ਉਦੋਂ ਕਿਹੜੇ ਉਹ ਹੁੰਦੇ ਸੀ, ਉਦੋਂ ਤਾਂ ਬਾਜਰੇ ਹੁੰਦੇ ਸੀ।
ਉਹ ਕਣਕ ਕਹਿਣੇ ਆ ਸਿਰ।
ਅੱਛਾ, ਤੇ ਆਹ ਰੁੱਤ 'ਚ ਕਣਕ ਬੀਜਦੀ ਹੁੰਦੀ ਆ?
ਓਏ ਗੱਲ ਨੂੰ ਕਣਕ ਦੀ ਕਰਦੇ ਆ,
ਤੈਨੂੰ ਗੱਲ ਦੱਸੀ ਆ, ਤੂੰ ਤਾਂ ਪਤੰਦਰਾ ਹੋਰ ਪਾਸੇ ਲੈ ਗਿਆ ਪਾੜਿਆ।
ਹੋਰ ਦੱਸ।
ਹੋਰ ਵਧੀਆ, ਤੁਸੀਂ ਦੱਸੋ ਕੀ ਕਰਦੇ ਫਿਰਦੇ ਹੋ?
ਅਸੀਂ ਤਾਂ ਖੋਜ ਕਰਦੇ ਆ ਕੋਈ।
ਅੱਛਾ, ਕਾਹਦੀ ਖੋਜ ਆ?
ਵੱਡੀ ਖੋਜ ਕਰਦੇ ਆ।
ਤੈਨੂੰ ਦੱਸਾਂਗੇ ਮਾੜਾ ਜਿਹਾ, ਸਾਨੂੰ ਕਿਹੜਾ ਮੈਂ ਜਾਣਦੇ ਮਾੜਾ ਜੀ।
ਮੈਂ ਦੇਖ ਕੰਨ ਪੇ ਲੱਗਿਆ।
ਕੀ ਸੁੰਘਦੇ ਫਿਰਦੇ ਹੋ? ਹਵਾ ਚੋਂ ਸੁੰਘੀ ਜਾਂਦੇ ਹੋ, ਕੀ ਸੁੰਘਦੇ ਹੋ?
ਖੋਜ ਕਰਦੇ ਆ, ਖੋਜ, ਖੋਜ।
ਮੈਨੂੰ ਤਾਂ ਐਂ ਲੱਗਦਾ ਵੀ ਉਹ
ਅਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਹਟਾਂਗੇ ਹੁਣ।
ਅੱਛਾ।
ਹਾਂ।
ਮੈਨੂੰ ਲੱਗਦਾ ਕਿ ਮਾਲ ਚੰਗਾ ਆਇਆ ਲੱਗਦਾ ਜਿਹੜਾ ਤੁਸੀਂ ਖੋਜਾਂ ਤੇ ਤੁਰ ਪਏ।
ਮਾਲ ਬਹੁਤ ਚੰਗਾ ਆ। ਮਾਲ ਤਾਂ ਹੁਣ ਨਾ ਚੱਲੀ ਜਾਂਦੀ ਸੀ, ਪਿੱਛੇ ਕਹਿੰਦੇ ਪੰਜਾਬ 'ਚ ਹੀ ਬੀਜਣਗੇ ਆ ਬੰਤੇ। ਫਰਕ ਹੈ।
ਹੈਂ?
ਉਧਰ ਤੇ ਇੱਧਰ ਹੀ ਫਰਕ ਹੈ।
ਫਰਕ ਆ ਬਈ।
ਬਾਬਾ, ਮੈਨੂੰ ਤਾਂ ਕੋਈ ਦੀਂਹਦਾ ਨਹੀਂ ਯਾਰ, ਕਾਹਦਾ ਫਰਕ ਆ ਇਹ?
ਉਹ ਤੈਨੂੰ ਨਹੀਂ ਇਹ ਚੀਜ਼ਾਂ ਦਿਸਦੀਆਂ।
ਕਰੀ ਕੀ ਜਾਂਦੇ ਹੋ? ਊਂ ਤਾਂ ਨਹੀਂ ਕਸਰ ਹੋ ਰਹੀ?
ਇੱਕ ਗੱਲ ਬੰਤਿਆ, ਅਗਰ ਗਾਹਾਂ ਨੂੰ ਕਹਿੰਦੇ ਪੰਜਾਬ 'ਚ ਬੀਜੂਗਾ ਮਾਲ, ਬੀਜੂਗਾ। ਚੱਲੀ ਜਾਂਦੀ ਪੂਰੀ ਮਿਹਨਤ, ਤਿਆਰ ਹੋਈ ਜਾਂਦੀ ਵੱਡੀ। ਹਾਂ।
ਹਾਂ ਹਾਂ, ਤੁਹਾਡੇ ਖਾਤਰ ਹੀ ਬੀਜਣਗੇ।
ਫਰਕ ਤਾਂ ਹੈਗਾ ਹੈ। ਹੈਗਾ, ਹੈਗਾ।
ਇਹਦਾ ਪੂਰਾ ਹੀ ਫਰਕ ਆ।
ਆ ਦੇ, ਆ ਜਾਓ ਤੇ ਇਹਦਾ ਫਰਕ ਹੈ।
ਕਾਹਦਾ ਫਰਕ ਆ? ਊਈਂ ਮਰੀ ਜਾਂਦੇ ਹੋ ਯਾਰ। ਕਿਉਂ ਉਹ ਕਰੀ ਜਾਂਦੇ ਹੋ? ਕੀ ਆ?
ਬੰਤਿਆ ਫਿਰ ਬੰਦਾ ਨਹੀਂ ਗੱਲ।
ਖੋਜ ਕਰਦੇ ਆ।
ਕਾਹਦੀ ਕਰਦੇ ਹੋ?
ਧੂੰਆਂ ਰੁਲਿਆ ਫਿਰਦਾ ਇੱਥੇ ਦਿੱਲੀ ਦਾ ਤੇ ਪੰਜਾਬ ਦਾ।
ਹਾਂ ਹਾਂ।
ਦਿੱਲੀ ਦਾ ਧੂੰਆਂ ਕਿਹੜਾ ਤੇ ਪੰਜਾਬ ਦਾ ਕਿਹੜਾ, ਉਹ ਭਾਲਦੇ ਫਿਰਦੇ ਆ ਅਸੀਂ ਤਾਂ।
ਅੱਛਾ।
ਫਿਰਦੇ ਆ।
ਦਿੱਲੀ ਦਾ ਤੇ ਪੰਜਾਬ ਦਾ ਧੂੰਆਂ।
ਮਿਕਸ ਹੋ ਗਿਆ ਇੱਥੇ।
ਅੱਛਾ, ਤੇ ਫਿਰ ਕੀ ਪਤਾ ਲੱਗਿਆ ਤੁਹਾਨੂੰ?
ਪਤਾ ਅਸੀਂ ਭਾਲਦੇ ਫਿਰਦੇ ਆ, ਅਸੀਂ ਖੋਜ ਕਰਦੇ ਆ ਇੱਥੇ ਵੀ ਕਿਹੜਾ ਦਿੱਲੀ ਦਾ ਤੇ ਕਿਹੜਾ ਪੰਜਾਬ ਦਾ।
ਅੱਛਾ।
ਆਪਣੇ ਆਪ ਧੂੰਆਂ ਗਈ ਨਹੀਂ ਦਿੱਲੀ, ਕੀ ਗੱਲ ਹੋ ਗਈ?
ਆਏ ਵਾਰ 2000 ਲਾ ਦਿੰਦੇ ਦਿੱਲੀ ਵਾਲੇ।
ਨਹੀਂ, ਤੇ ਆਪਣੇ ਤੋਂ ਦਿੱਲੀ ਕਿਉਂ ਨਹੀਂ ਗਿਆ ਬੰਤਿਆ?
ਉਹ ਦਿੱਲੀ ਆਈ ਸੀ ਤਾਂ ਨਹੀਂ ਗਿਆ।
ਹਾਂ।
ਇਹ ਕਹਿੰਦਾ ਦਿੱਲੀ ਵਾਲੇ ਤਾਂ ਆਪ ਇੱਥੇ ਆਏ ਫਿਰਦੇ, ਕਹਿੰਦਾ ਮੈਂ ਉੱਥੇ ਜਾ ਕੇ ਕੀ ਕਰਨਾ।
ਠੀਕ ਹੈ, ਠੀਕ ਹੈ।
ਅੱਛਾ, ਕਿਵੇਂ ਕਿ ਧੂੰਆਂ।
ਹਾਂ, ਬਸ ਦਿੱਲੀ ਵਾਲੇ ਇੱਥੇ ਫਿਰਦੇ ਆ, ਧੂੰਆਂ ਵੀ ਇੱਥੇ ਰਹਿ ਪਿਆ, ਮੈਂ ਜਾ ਕੇ ਕਰਨਾ।
ਬਸ ਉਹੋ ਜਿਹਾ ਧੂੰਆਂ ਹੋ ਗਿਆ ਹੁਣ ਦਿੱਲੀ ਵਾਲੇ ਵਰਗਾ। ਤੇ ਉਹ ਕਹਿੰਦਾ ਹੁਣ ਮੈਂ ਇੰਨੀ ਵਾਰ ਕੀ ਕਰਨਾ ਜਾ ਕੇ, ਉਹ ਆਪ ਹੀ ਕਹਿੰਦਾ ਇੱਥੇ ਆਏ ਫਿਰਦੇ ਆ।
ਠੀਕ ਆ। ਠੀਕ ਆ।
ਹਾਂ।
ਹੁਣ ਤੁਸੀਂ ਭਾਲ ਲਿਆ ਫਿਰ ਦਿੱਲੀ ਵਾਲਾ ਧੂੰਆਂ ਇੱਥੇ?
ਇੱਥੇ ਹੀ ਫਿਰਦਾ ਭਾਵ ਉਹ।
ਭਾਲ ਲਾਂਗੇ ਅਸੀਂ, ਛੱਡਦੇ ਨਹੀਂ ਹੁਣ ਅੱਜ ਇਸੇ ਕੰਮ ਦੇ ਮਾਰੀ
ਮਿਲ ਗਿਆ। ਤੇ ਪੰਜਾਬ ਵਾਲਿਆਂ ਨੂੰ ਤਾਂ ਫਿਰ ਦੇਖੀ ਜਾਏ ਕੀ ਕਰਦੇ ਆ sidhu kheta wale।
ਠੀਕ ਆ। ਇਹ ਆ ਜੀ ਵਿਗਿਆਨੀ ਸਾਡੇ ਸੰਤਾ ਤੇ ਬੰਤਾ ਵਿਗਿਆਨੀ ਸਾਇੰਟਿਸਟ।
ਚੰਗਾ ਯਾਰ।
ਚੰਗਾ ਬਾਬਾ, ਕਰਤੀ ਖੋਜ, ਪਾਤੀ ਪਾਤੀ।
ਚੰਗਾ ਭਾਈ। ਇਹ ਮੁੰਡਾ ਤਾਂ ਆਪਣਾ ਮਗਰ ਹੀ ਲੱਗ
ਚਲੋ ਬਾਈ, ਬੰਤਾ ਤੇ ਸੰਤਾ ਸੀਗੇ ਇਹ।